ਤੇ ਇਹਦੇ ਰਿਜ਼ਲਟ ਐਡੇ ਤਕੜੇ ਆ ਨਾ, ਤੁਹਾਡਾ ਪਸ਼ੂ ਸਭ ਤੋਂ ਪਹਿਲਾਂ ਦੁੱਧ ਵਧੂਗਾ, ਫਿਰ ਮੋਟਾ ਤੇ ਤਕੜਾ ਵੀ ਹੋਵੇਗਾ, ਤੁਹਾਡਾ ਪਸ਼ੂ ਬੋਲੂਗਾ ਵੀ ਤੇ ਤੁਹਾਡਾ ਪਸ਼ੂ ਪਹਿਲੀ ਵਾਰੀ ਰਹੂਗਾ ਵੀ। ਕਰਨਾ ਕੀ ਆ? ਠੰਡ ਦੇ ਵਿੱਚ ਅਕਸਰ ਆਪਣੇ ਪਸ਼ੂ ਦੁੱਧ ਘਟਾ ਜਾਂਦੇ ਆ, ਲਿੱਸੇ ਵੀ ਹੋ ਜਾਂਦੇ ਆ ਤੇ ਠੰਡ ਕਾਰਨ ਬਿਮਾਰ ਵੀ ਬਹੁਤ ਜ਼ਿਆਦਾ ਹੁੰਦੇ ਆ। ਤੇ ਦੋ ਸਭ ਤੋਂ ਵੱਡੀਆਂ ਸਮੱਸਿਆਵਾਂ ਹੁਣ ਚੱਲ ਰਹੀਆਂ, ਸਾਡਾ ਪਸ਼ੂ ਬੋਲਦਾ ਨਹੀਂ, ਜੇ ਬੋਲ ਪੈਂਦਾ ਤਾਂ ਸਾਡਾ ਪਸ਼ੂ ਰਹਿੰਦਾ ਨਹੀਂ। ਪਰੰਤੂ ਜਿਹੜਾ ਮੈਂ ਅੱਜ ਤੁਹਾਨੂੰ ਫਾਰਮੂਲਾ ਦੱਸਣ ਜਾ ਰਿਹਾ ਨਾ, ਇਹ ਸਭ ਤੋਂ ਸਸਤਾ ਤੇ ਸੌਖਾ ਤਰੀਕਾ, ਛੋਟੇ ਤੋਂ ਛੋਟਾ ਬੱਚਾ ਵੀ ਇਹਨੂੰ ਯਾਦ ਰੱਖ ਲੂਗਾ ਤੇ ਇਹਦੇ ਰਿਜ਼ਲਟ ਐਡੇ ਤਕੜੇ ਆ ਨਾ, ਤੁਹਾਡਾ ਪਸ਼ੂ ਸਭ ਤੋਂ ਪਹਿਲਾਂ ਦੁੱਧ ਵਧੂਗਾ, ਫਿਰ ਮੋਟਾ ਤੇ ਤਕੜਾ ਵੀ ਹੋਵੇਗਾ। ਹਾਂ ਦੋਸਤੋ, ਤੁਸੀਂ ਕਹਿੰਦੇ ਸਾਡਾ ਪਸ਼ੂ ਮੋਟਾ ਨਹੀਂ ਹੁੰਦਾ, ਲਿੱਸਾ ਜਾਗਾ, ਤਾਂ ਉਹ ਮੋਟਾ ਵੀ ਹੋਵੇਗਾ। ਇਸ ਤੋਂ ਇਲਾਵਾ ਉਹ ਠੰਡ ਤੋਂ ਵੀ ਬਚਿਆ ਰਹੇਗਾ, ਐਨਰਜੀ ਭਰਪੂਰ ਹੋਊਗੀ, ਠੰਡ ਵੀ ਨਹੀਂ ਲੱਗੇਗੀ, ਤੁਹਾਡਾ ਪਸ਼ੂ ਬੋਲੂਗਾ ਵੀ ਤੇ ਤੁਹਾਡਾ ਪਸ਼ੂ ਪਹਿਲੀ ਵਾਰੀ ਰਹੂਗਾ ਵੀ। ਕਰਨਾ ਕੀ ਆ? ਕੁਛ ਨਹੀਂ ਕਰਨਾ, ਆਪਾਂ ਸਿੰਪਲ ਜਿਹੀਆਂ ਗੱਲਾਂ ਦੱਸਣ ਜਾ ਰਿਹਾ ਤੁਹਾਨੂੰ। ਸਭ ਤੋਂ ਪਹਿਲਾਂ ਆਪਾਂ ਖਲਾ ਲੈਣੀ ਆ। ਖਲਾ ਕਿਹੜੀਆਂ? ਦੋ, ਜਿਹੜੀਆਂ ਆਪਣੇ ਕਿਸਾਨ ਭਰਾ ਨੂੰ ਚੰਗੀ ਤਰ੍ਹਾਂ ਪਤਾ ਕਿਹੜੀਆਂ ਕਿਹੜੀਆਂ, ਜਿਵੇਂ ਸਰੋਂ ਦੀ ਖਲ ਹੋ ਗਈ, ਵੜੇਵਿਆਂ ਦੀ ਖਲ ਹੋ ਗਈ। ਇਸ ਤੋਂ ਬਾਅਦ ਦੋ ਹੀ ਆਪਾਂ ਅਨਾਜ ਲੈਣੇ ਆ। ਇੱਕ ਅਨਾਜ ਆਪਣੇ ਘਰੇ ਆ ਕਣਕ, ਤੇ ਦੂਜਾ ਆਪਾਂ ਕਿਹੜਾ ਅਨਾਜ ਲੈਣਾਗਾ? ਮੱਕੀ, ਕਿਉਂਕਿ ਮੱਕੀ ਦੇ ਵਿੱਚ ਐਨਰਜੀ ਬਹੁਤ ਹੁੰਦੀ ਹੈਗੀ। ਤੇ ਤੀਜਾ ਆਪਾਂ ਲੈਣਾ ਛਿਲਕਾ। ਛਿਲਕਾ ਕਿਹੜਾ ਲੈਣਾ ਆਪਾਂ? ਸੋਇਆਬੀਨ ਦਾ, ਕਿਉਂਕਿ ਜਿਹੜੀ ਚੀਜ਼ ਦੇ ਵਿੱਚ ਤਾਕਤ ਹੋਊਗੀ ਨਾ, ਵਧੇਰੇ ਪ੍ਰੋਟੀਨ ਹੋਊਗਾ, ਉਸੇ ਚੀਜ਼ ਦਾ ਆਪਾਂ ਛਿਲਕਾ ਲੈਣਾ। ਤੇ ਇਸ ਕਰਕੇ ਆਪਾਂ ਸੋਇਆਬੀਨ ਦਾ ਛਿਲਕਾ ਲਿਆ। ਬਸ ਤੁਹਾਡਾ ਕੰਮ ਹੋ ਗਿਆ। ਹੁਣ ਇਸ ਨੂੰ ਚਾਹੇ ਤੁਸੀਂ ਭਿਉਂ ਕੇ ਪਾ ਦਿਓ, ਚਾਹੇ ਤੁਸੀਂ ਰਿੰਨ ਕੇ ਪਾ ਦਿਓ, ਇਹ ਸਭ ਤੋਂ ਤਗੜਾ Feed formula ਤੇ ਸਭ ਤੋਂ ਸਸਤਾ। ਹੁਣ ਕਈ ਕਿਸਾਨ ਭਰਾਵਾਂ ਨੂੰ ਸਮਝ ਨਹੀਂ ਆਇਆ ਹੋਣਾ ਯਾਰ ਕਰਨਾ ਕੀ ਆ। ਜੇ ਫੀਡ ਬਣਾਉਣੀ ਆ ਉਹਦਾ ਫਾਰਮੂਲਾ ਵੀ ਦੱਸ ਦੇਣਾ। ਕਰਨਾ ਕੀ ਆ? ਕਰਨਾ ਕੁਛ ਵੀ ਨਹੀਂ। ਆਪਾਂ ਜੇ ਫੀਡ ਬਣਾਉਣੀ ਆ ਤਾਂ ਅਠਾਰਾਂ ਕਿਲੋ ਲੈਣੀ ਆਪਾਂ ਸਰੋਂ ਦੀ ਖਲ ਤੇ ਅਠਾਰਾਂ ਕਿਲੋ ਲੈਣੀ ਆਪਾਂ ਵੜੇਵਿਆਂ ਦੀ ਖਲ। ਤੇ ਇਸ ਤੋਂ ਬਾਅਦ ਜਿਹੜਾ ਬਚਿਆ ਮਾਲ ਆ ਆਪਾਂ ਉਹ ਅਨਾਜ ਲੈਣਾ। ਅਨਾਜ ਕਿੰਨੇ ਲੈਣੇ ਆਪਾਂ? ਦੋ। ਵੱਧ ਲੈਣਾ ਆਪਾਂ ਮੱਕੀ। ਮੱਕੀ ਕਿੰਨੀ ਲੈਣੀ? ਮੰਨ ਕੇ ਚੱਲੋ ਆਪਾਂ ਤੀਹ ਕਿਲੋ ਮੱਕੀ ਲੈ ਲਈ ਤੇ ਦਸ ਕਿਲੋ ਜਾਂ ਪੰਦਰਾਂ ਕਿਲੋ ਆਪਾਂ ਵਿੱਚ ਪਾ ਲਈ ਉਹਦੇ ਕਣਕ ਜਿਹੜੀ ਆਪਣੇ ਘਰੇ ਪਈ ਆ। ਜਿਹੜਾ ਬਚਿਆ ਮਾਲ ਆ ਉਹ ਛਿਲਕਾ ਆ ਗਿਆ ਕਿਹੜਾ? ਸੋਇਆਬੀਨ ਦਾ। ਤੁਹਾਡੀ ਫੀਡ ਵੀ ਤਿਆਰ ਹੋਊਗੀ। ਤਾਂ ਬਸ ਇੰਨਾ ਕੁ ਕੰਮ ਕਰਨਾ। ਜੇਕਰ ਤੁਸੀਂ ਫੀਡ ਨਹੀਂ ਬਣਾਉਣੀ, ਘਰੇ ਸਮਾਨ ਲੈ ਕੇ ਆਉਣਾ, ਤਾਂ ਇਹਨਾਂ ਸਾਰਿਆਂ ਨੂੰ ਮਿਕਸ ਕਰਕੇ ਤੁਸੀਂ ਗਿੱਲਾ ਦਾਣਾ ਕਹਿ ਦਿੰਦੇ ਇਹਨੂੰ, ਆਪਾਂ ਭਿਉਂ ਦੇ ਭਿਉਂ ਕੇ ਆਪਾਂ ਦਾਣਾ ਪਾਉਣੇ ਆਪਣੇ ਪਸ਼ੂ ਨੂੰ, ਉਵੇਂ ਵੀ ਪਾ ਸਕਦੇ ਹੋ ਤੇ ਰਿੰਨ ਕੇ ਵੀ ਪਾ ਸਕਦੇ ਹੋ। ਬਾਕੀ ਤਾਂ ਹੋਰ ਸਮਾਨ ਕਿੰਨਾ ਮਰਜ਼ੀ ਪਾਈ ਜਾਈਏ ਔਰ ਇਹਦੀ ਤਾਂ ਕੋਈ ਕਮੀ ਨਹੀਂ, ਕੁਛ ਮਰਜ਼ੀ ਵਿੱਚ ਪਾਈ ਜਾਓ। ਬਾਜ਼ਾਰ ਦੇ ਵਿੱਚ ਬਹੁਤ ਜ਼ਿਆਦਾ ਆਈਟਮਾਂ ਆ ਚੁੱਕੀਆਂ। ਇਹ ਸਿੰਪਲ ਜਿਹੀਆਂ ਗੱਲਾਂ ਆਪਣੇ ਸਿੰਪਲ ਜਿਹੜੇ ਆਮ ਪਸ਼ੂ ਪਾਲਕ ਲਈਆਂ। ਜੇਕਰ ਤੁਹਾਡਾ ਪਸ਼ੂ ਰਹਿੰਦਾ ਨਹੀਂ, ਦੁੱਧ ਘੱਟ ਦਿੰਦਾ, ਬਿਮਾਰ ਹੁੰਦਾ, ਤਾਂ ਇਹ ਸਭ ਤੋਂ ਤਕੜਾ Feed formula ਤੇ ਸਭ ਤੋਂ ਸਸਤਾ, ਸਭ ਤੋਂ ਸਸਤਾ ਪਊਗਾ। ਬਸ ਯਾਦ ਇੱਕੋ ਗੱਲ ਰੱਖੋ, ਚੀਜ਼ ਆਪਾਂ ਅਸਲੀ ਲੈਣੀ ਆ ਪੂਰੀ ਇੱਕ ਨੰਬਰ, ਇਹ ਨਾ ਹੋਵੇ ਕਿਤੇ ਸਸਤੀ ਦੇ ਮਗਰ ਪੈ ਜਾਈਏ। ਜਮਾ ਇੱਕ ਨੰਬਰ ਤੇ ਸਭ ਤੋਂ ਸਸਤੀ ਫੀਡ ਇਹੀ ਬਣੂਗੀ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।